ਮੀਂਹ ਫੇਰ ਆ ਗਿਆ, ਅੱਜ ਤੜਕੇ ਦਾ ਤੀਜੀ ਚੌਥੀ ਵਾਰ ਆ ਗਿਆ। ਆ ਜਾਂਦਾ ਫੇਰ ਲਹੀ। ਉਹ ਸਾਹਮਣੇ ਦੇਖੋ ਕਿੰਨਾ ਧੁੰਦਾ ਧਾਰ ਹੋਈ ਪਈ ਹੈ। ਹੁਣ ਫੇਰ ਲਹਿ ਪਿਆ। ਦੱਸਿਆ ਸੀ ਨੇ ਵੀ ਲਗਾਤਾਰ 2 ਦਿਨ ਇਸੇ ਤਰ੍ਹਾਂ ਝੜੀ ਝੜੀ ਲੱਗੀ ਪਈ ਹੈ ਮਿੱਤਰੋ, ਝੜੀ। ਕੱਲ੍ਹ ਸ਼ਾਮ 4 ਕੁ ਵਜੇ ਦਾ, 4-5 ਵਜੇ ਦਾ ਪੈਣ ਲੱਗਿਆ। ਸਾਰੀ ਰਾਤ ਕਿਣਮਣ ਕਾਣੀ ਹੋਈ ਗਈ। ਕੱਲ੍ਹ ਆਥਣੇ ਦਾ ਪੂਰੀ ਦੱਬ ਕੇ ਝੁੱਟੀ ਲਾਈ ਸੀ ਤੇ ਹੁਣ ਫੇਰ ਪਈ ਜਾਂਦਾ ਭਾਈ ਓਏ। ਫੇਰ ਆ ਗਿਆ ਮੀਂਹ। ਆਹ ਦੇਖੋ ਸਾਹਮਣੇ। ਧੁੰਦਾ ਧਾਰ ਹੋਈ ਪਈ ਆ ਪੂਰੀ। ਵਧੀਆ ਮੀਂਹ ਪਈ ਜਾਂਦਾ, ਸ਼ਾਂਤੀ ਦਾ, ਕੋਈ ਝੱਖੜ ਝੇਲਾ ਨਹੀਂ ਹਜੇ। ਸੁੱਖ ਸ਼ਾਂਤੀ ਦਾ ਕਹਿੰਦੇ ਹੁੰਦੇ ਇਹਨੂੰ। ਵਧੀਆ ਪਈ ਜਾਂਦਾ ਤੇ ਲੈ ਵੀ ਜੋਤੀ, ਫੇਰ ਆ ਗਿਆ ਮੀਂਹ ਤਾਂ ਭਾਈ ਰਾਜਸਥਾਨ ਵਾਲੇ ਗੁਰਜੋਤ ਸਿੰਘ ਸਿੱਧੂ। ਆ ਕੇ ਦੇਖ ਲਾ, ਤੂੰ ਵੀ ਇੱਧਰ ਆ ਜਾ। ਆ ਚੱਲ ਪਏ ਪਾਣੀ।
ਸਰ੍ਹੋਂ ਵੱਢਣ ਆਏ ਸੀਗੇ, ਬਰਸਾਤ ਹੀ ਹੁਣ।
ਆਏ ਤਾਂ ਸੀ ਸਰ੍ਹੋਂ ਵੱਢਣ ਕਹਿੰਦੇ, ਤੇ ਪਰ ਮੀਂਹ ਪਈ ਜਾਂਦਾ। ਡਰਦੇ ਅੱਗ ਸੇਕੀ ਜਾਂਦੇ, ਠੰਡ ਬਾਹਲੀ ਹੋ ਗਈ। ਹਾਂ, ਵਿੱਚ ਹੀ ਮਾਮੇ ਆਏ ਵੇ ਨੇ। ਹਾਂ, ਮਾਮੇ ਨੂੰ ਤਾਂ ਬਾਹਲੀ ਠੰਡ ਚੜ੍ਹ ਗਈ, ਉਹ ਤਾਂ ਅੱਗ ਸੇਕੀ ਜਾਂਦਾ। ਚੁੱਲ੍ਹੇ ਮੂਹਰੋਂ ਉੱਠ ਨਹੀਂ ਰਿਹਾ ਤੇ ਕੀ ਸਰ੍ਹੋਂ ਵੱਢੂਗਾ ਉਹ, ਕੀ ਸਰ੍ਹੋਂ ਵੱਢ ਕੇ ਰੰਗ ਲਾਊਗਾ। ਹਾਂ, ਕਹਿੰਦਾ ਮੈਂ ਬੇਬੇ ਸਰ੍ਹੋਂ ਵੱਢਣ ਜਾਨਾ।
ਬਾਗ 'ਚ ਕਿਹੜਾ ਫਿਰਦਾ ਬਈ ਓਏ?
ਆ ਬਾਗ 'ਚ ਕਿਹੜਾ ਆ, ਉਹ ਤਾਂ ਆਪਣਾ ਬੰਦਾ ਹੀ ਆ। ਚਾਹ ਚੂ ਪੀ ਲਾ, ਠੰਡ ਨਾ ਲੱਗ ਜੇ, ਮਾਮੇ ਨੂੰ ਠੰਡ ਲੱਗੀ ਨੇ ਕਿਤੇ ਤੈਨੂੰ ਨਾ ਲੱਗ ਜੇ। ਮੀਂਹ ਪੂਰਾ ਜ਼ੋਰ ਦਾ ਉਤਰ ਪਿਆ, ਖਣਕਾਟੇ ਦਾ ਮੀਂਹ। ਆ ਜਾ, ਆ ਜਾ ਕੇਰਾਂ, ਫੇਰ ਆ ਗਿਆ ਮੀਂਹ।